ਦੀ ਬਰਸ ਕਿਹੜੀ ਕਿਹਦੀ ਐ ਫਲੋਰਿੰਗ ਫੇਰ ਬੇਕੀ ਸਾਡੀ ਅੱਜ ਫੂਡ ਸੇਫਟੀ ਵੱਲੋਂ ਇੱਥੇ ਮਿਲ ਕੋ ਰੇਡ ਜੀ ਕੀਤੀ ਗਈ ਸੀ ਤੇ ਕੁਝ ਸਮਝਾਇਆ ਗਿਆ ਕੀ ਕੁਝ ਖਾਮੀਆਂ ਸੀ ਕਿ ਤੁਹਾਨੂੰ ਕਿਹਾ ਫੂਡ ਇੰਸਪੈਕਟਰ ਸਰ ਨੇ ਸਰ ਨੇ ਥੋੜਾ ਜਿਹਾ ਦੱਸਿਆ ਕੀ ਸਾਨੂੰ ਜਿਹੜੇ ਜਿਸ ਤਰ੍ਹਾਂ ਅਸੀਂ ਗਲਵਸ ਕੁਝ ਲਟਕਿਆ ਨੇ ਨਹੀਂ ਢਾਡੇ ਅਸੀਂ ਉਹਨਾਂ ਚੀਜ਼ਾਂ ਅਗਰ ਨੈਕਸਟ ਟਾਈਮ ਧਿਆਨ ਰੱਖਾਂਗੇ ਕੀ ਮਿਲ ਗਈ ਪ੍ਰੋਪਰ ਸੀ ਹਾਈਜਨਿਕ ਤਰੀਕੇ ਨਾਲ ਸਾਰਾ ਕੰਮ ਕਰੀਏ ਇੱਥੇ ਸਰ ਸਰ ਤੁਸੀਂ ਜਦੋਂ ਕਿਚਨ ਤੇ ਤੁਸੀਂ ਜਿਹੜਾ ਮਾਸਕ ਜਿਹੜਾ ਹੇਅਰ ਮਾਸਕ ਹੈਗਾ ਵਾ ਉਹ ਨੂੰ ਪਾਇਆ ਸੀ ਸਾਨੂੰ ਵੀ ਅਕੇ ਪਹਿਲੇ ਵੀ ਨਹੀਂ ਪਾਇਆ ਸੀ ਸਰ ਬਟ ਮੈਂ ਜਦੋਂ ਐਂਟਰ ਕੀਤਾ ਅਸੀਂ ਕਿਚਨ 'ਚ ਐਂਟਰ ਕਰਦੇ ਅਸੀਂ ਮਾਸਕ ਹੈਅਰ ਮਾਸਕ ਪਾ ਕੇ ਫੇਰੀ ਐਂਟਰ ਕਰਦੇ ਆ ਇਸ ਕਰਕੇ ਉਹ ਮਾਸਕ ਆਇਆ ਜੀ ਚਲੋ ਕਿਹੜੀ ਖਾਮੀਆਂ ਸਰ ਨਜ਼ਰ ਆਈਆਂ ਹੋ ਖਾਮੀਆਂ ਕੋਈ ਤਾਂ ਦੂਰ ਹੋਣਗੀਆਂ ਇਹ ਵੀ ਸਰ ਦੱਸਿਆ ਨਾ ਉਸੇ ਮਲਗੀ ਅਜ ਤੋਂ ਸਟਾਰਟ ਕਰਦਾਂਗੇ ਹੁਣ ਕਿ ਸਾਰਿਆਂ ਨੂੰ ਪ੍ਰੋਪਰ ਯੂਨੀਫਾਰਮ ਪਲਸ ਜਿਹੜੇ ਗਲਵਜ਼ ਹੈ ਜਾਂ ਜੋ ਵੀ ਪ੍ਰੋਬਲਮ ਆਈ ਹੈ ਉਹ ਸਾਰੀ ਐ ਸੌਲਵ ਕਰ ਲੈ ਇਹ ਗਾਈਡਲਾਈਨ ਤੁਹਾਨੂੰ ਪਹਿਲਾਂ ਨਹੀਂ ਕਦੀ ਮਿਲੀ ਸੀ ਨਹੀਂ ਮਿਲਿਆ ਸੀ ਸਰ ਪ੍ਰੋਪਰ ਫਾਲੋ ਕਰਦੇ ਪਏ ਆ ਅਸੀਂ ਕੁਝ ਚੀਜ਼ਾਂ ਰਹਿ ਜਾਂਦੀਆਂ ਜਿਹੜੀਆਂ ਜਿੱਦਾਂ ਕੋਈ ਪ੍ਰੋਬਲਮ ਆਈ ਉਹ ਵੀ ਅਸੀਂ ਮਲਕ ਸੋਲਵ ਕਰ ਦਾਂਗੇ ਸਰ ਜਿਹੜਾ ਕੇਕ ਜਿਹੜੇ ਬੰਨ ਉਸ ਤੇ ਡੇਟਸ ਵੀ ਲਿਖੀ ਜਾਂਦੀ ਹੈ ਕੁਝ ਨਾਲ ਦੇ ਅੰਦਰ ਕੋਈ ਲਿਖਿਆ ਨੇ ਕੋਈ ਡੇਟ ਕੋਲ ਕੇਕ ਬਣਿਆ ਉਹ ਕੋਈ ਇਸ ਤਰ੍ਹਾਂ ਦੇ ਸਰ ਉਹ ਜੇ ਬੰਦੇ ਪਏ ਨੇ ਉਹਨਾਂ ਦੀ ਡੇਟ ਲਿਖਣੀ ਨਾ ਜੇ ਉਹਨੂੰ ਬਣੇ ਆ ਉਹਨਾਂ ਕਿ ਕਿ ਨਾ ਸਮੇਉ ਮਿੱਟੂ ਕਿਉਂ ਕਿ ਕੋ ਟੈਪ ਹੈ ਮੋਨੇਰ ਕਿ ਉਹਨਾਂ ਜਿਸ ਦਾ ਬੰਦੇ ਨੇ ਅੰਦਰ ਕੋ ਸੋਚ ਰੱਖ ਦਿੰਦੇ ਆ ਕਿ ਥੋੜਾ ਉਹਨਾਂ ਨੇ ਬਾਈਂਡਿੰਗ ਖਾਮੇ ਦੌਰ ਕਿਤੇ ਜਾਣਗੇ ਹਾਂਜੀ ਸਰ ਬਿਲਕੁਲ ਉਹਨਾਂ ਦੇ ਚੱਕਾ ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਬਤੌਰ ਸਹਾਇਕ ਕਮਿਸ਼ਨਰ ਫੂਡ ਸੇਫਟੀ ਤਾਇਨਾਤ ਹਾਂ ਸਾਲਿਸਾ ਦੋ ਆ ਸਰ ਆ ਰਹੇ ਤੁਹਾਡੇ ਕੋਲ ਚੈਕਿੰਗ ਕੀਤੀ ਗਈ ਸਪੈਕ ਚੈਕਿੰਗ ਕੀਤੀ ਗਈ ਹੈ ਕਿ ਕੁਝ ਕਮੀਆਂ ਪਾਈ ਗਈਆਂ ਕਿ ਕੁਝ ਕਰਨ ਦੇ ਦੇਖੋ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਨਵਰਾਤਰੀਆਂ ਦਾ ਸੀਜ਼ਨ ਚੱਲ ਗਿਆ ਔਰ ਨਵਰਾਤਰੀਆ ਤੋਂ ਸਾਡੇ ਜਿਹੜੇ ਹੈ ਤਿਉਹਾਰ ਜਿਹੜੇ ਆ ਉਹਦੀ ਸ਼ ਔਰ ਇਹ ਤਿਹਾੜ ਜਿਹੜਾ ਸਭ ਲਈ ਖੁਸ਼ੀਆਂ ਭਰਿਆ ਤਿਹਾੜ ਹੈ ਨਵਰਾਤਰੀਆਂ ਦੀਆਂ ਖੁਸ਼ੀਆਂ ਸਾਰੇ ਮਨਾ ਰਹੇ ਆ ਲੋਕ ਘਰਾਂ ਚ ਜਾਗਰਣ ਕਰਾ ਰਹੇ ਆ ਮਾਤਰਾਂ ਦੀ ਚੌਂਕੀ ਚੱਲ ਰਹੀ ਹੈ ਔਰ ਸਾਡਾ ਜਿਹੜਾ ਫਿਰ ਇੱਕ ਮਕਸਦ ਬਣ ਜਾਂਦਾ ਹੈ ਕਿ ਅਸੀਂ ਜਿਹੜਾ ਕੋਈ ਸਾਨੂੰ ਜੋ ਡਿਊਟੀ ਲੱਗੀ ਹੈ ਗਵਰਨਮੈਂਟ ਵੱਲੋਂ ਸਰਕਾਰ ਵੱਲੋਂ ਕਿ ਅਸੀਂ ਜਿਹੜਾ ਹੈ ਲੋਕਾਂ ਤੱਕ ਸੇਫ ਐਂਡ ਹੌਲਸਮ ਫੂਡ ਪਹੁੰਚਾਈਏ ਜਿਸ ਦੇ ਤਹਿਤ ਸਾਡੀਆਂ ਟੀਮਾਂ ਵੱਲੋਂ ਨਿਰੰਤਰ ਚੈਕਿੰਗ ਜਾਰੀ ਹੈ ਔਰ ਸਾਨੂੰ ਜਿਹੜੇ ਹੈ ਹੈੱਡ ਕੁਆਰਟਰ ਤੋਂ ਵੀ ਨਿਰਦੇਸ਼ ਹੈ ਕਿ ਤੁਸੀਂ ਫੀਲਡਸ ਦੇ ਵਿੱਚ ਰਹੋ ਬਾਦ ਤੋਂ ਬਾਅਦ ਲੋਕਾਂ ਨੂੰ ਦੀ ਚੈਕਿੰਗ ਕਰੋ ਜਿਹੜੇ ਗਲਤ ਨੇ ਉਹਨਾਂ ਦੀ ਸੈਂਪਲਿੰਗ ਐਨਫੋਰਸਮੈਂਟ ਐਕਟੀਵਿਟੀਜ਼ ਕਰੋ ਔਰ ਜਿੱਥੇ ਕੋਈ ਸੁਧਾਰ ਦੀ ਲੋੜ ਹੈ ਉਹਨਾਂ ਲੋਕਾਂ ਨੂੰ ਜਾ ਕੇ ਐਜੂਕੇਟ ਕਰੋ ਸੋ ਇਸ ਲੜੀ ਦੇ ਤਹਿਤ ਹੀ ਅੱਜ ਅਸੀਂ ਜਿਹੜਾ ਹੈ ਬੇਕਰੀਜ਼ ਦੀ ਜਿਹੜੀ ਚੈਕਿੰਗ ਕਰ ਰਹੇ ਸੀ ਔਰ ਅਸੀਂ ਅ ਮਜੀਠਾ ਰੋਡ ਤੋਂ ਸਰਕੂਲਰ ਰੋਡ ਵੱਲ ਜਾਂਦੇ ਹੋਏ ਫਲੋਰਨ ਫੇਰੀ ਬੇਕਰੀ ਹੈ ਅਸੀਂ ਚੈਕਿੰਗ ਕੀਤੀ ਸੋ ਇਹਨਾਂ ਦੀ ਹਾਈਜੀਨ ਠੀਕ ਸੀ ਕੁਝ ਦੋ ਚਾਰ ਗੱਲਾਂ ਇਹਨਾਂ ਨੂੰ ਦੱਸਣ ਵਾਲੀਆਂ ਸੀ ਕੋਈ ਇਹਨਾਂ ਨੂੰ ਦੱਸ ਦਿੱਤੀਆਂ ਔਰ ਇੱਥੋਂ ਜਿਹੜਾ ਹੈ ਕੇਕ ਦਾ ਸੈਂਪਲ ਜਿਹੜਾ ਹੈ ਉਹ ਕਲੈਕਟ ਕਰਾਂਗੇ ਸਰ ਗਲਵਸ ਕਿਸੇ ਨੇ ਨਹੀਂ ਸਰ ਮੰਨੀ ਪਰ ਮੰਨੀ ਬੇਕਰੀ ਹੈਗੀ ਆ ਕਾਫੀ ਸਰ ਲੋਕ ਇੱਥੋਂ ਕੇਕ ਖਾਂਦੇ ਪਰ ਅਸੀਂ ਵੇਖਿਆ ਕਿ ਕਿਸੇ ਨੇ ਹੱਥਾਂ ਤੇ ਗਲਵਸ ਨਹੀਂ ਪਾਏ ਜੀ ਜੀ ਮੈਂ ਉਹੀ ਉਹੀ ਤੁਹਾਨੂੰ ਕਹਿ ਰਿਹਾ ਕਿ ਇਹ ਇਹਨਾਂ ਦੇ ਜਿਹੜੀ ਬੇਕਰੀਜ਼ ਹੈ ਇਹਨਾਂ ਨੇ ਕੈਪਸ ਜਰੂਰ ਪਾਈਆਂ ਪਰ ਗਲਵਸ ਕਿਸੇ ਨੇ ਨਹੀਂ ਪਾਏ ਸੋ ਅਸੀਂ ਇਹਨਾਂ ਨੂੰ ਕਿਹਾ ਕਿ ਤੁਸੀਂ ਆਪਣੇ ਗਲਵਸ ਜਿਹੜੇ ਹੈ ਔਰ ਸਾਰੇ ਲੜਕਿਆਂ ਨੂੰ ਪਵਾਓ ਔਰ ਕੋਈ ਜਿਹੜੀਆਂ ਚੀਜ਼ਾਂ ਹੈ ਜਿਵੇਂ ਕਿ ਕੁਝ ਚੀਜ਼ਾਂ ਇਹਨਾਂ ਦੇ ਸਿੱਕੇ ਇਹਨਾਂ ਦੇ ਕਵਰਡ ਕਰਕੇ ਰੱਖੋ ਟੱਕ ਕੇ ਰੱਖੋ ਔ ਮਤਲਬ ਅਗਰ ਆਪਾਂ ਕਹੀਏ ਕਿ ਆਹ 온 ਦਾ ਹੋਲ ਜਿਸ ਤਰ੍ਹਾਂ ਬੇકરી ਦੇ ਵਿੱਚ ਗੰਦ ਹੁੰਦਾ ਹੈ ਬਹੁਤ ਉਹ ਤਾਂ ਨਹੀਂ ਸੀ ਪਰ ਠੀਕ ਹੈ ਇਹਨਾਂ ਦੀ ਪਰਸਨਲ ਹਾਈਜੀਨ ਵੱਲੋਂ ਥੋੜੇ ਇਸ਼ੂ ਸੀ ਉਹ ਅਸੀਂ ਇਹਨਾਂ ਨੂੰ ਕਹਿ ਦਿੱਤਾ ਇਹਨਾਂ ਨੂੰ ਇੰਪਰੂਵਮੈਂਟ ਨੋਟਿਸ ਇਸ਼ੂ ਕਰਾਂਗੇ ਐਂਡ ਵਿਲ ਫਾਲੋ ਇਟ ਸਰ ਫੂਡ ਸੇਫਟੀ ਲਿਸੈਂਸ ਐਨੂ ਕੋਲ ਸਰ ਹੈਗਾ ਜੀ ਔਰ ਮੇਰੀ ਤੁਹਾਡੇ ਸਾਰੇ ਚੈਨਲਸ ਦੇ ਮਾਧਿਅਮ ਦੇ ਨਾਲ ਇਹ ਰਿਕੁਐਸਟ ਹੈ ਜਿਨੇਮੀ ਸਾਡੇ ਬੇકરી ਵਾਲੇ ਜਾਂ ਮਠਿਆਈਜ਼ ਵਾਲੇ ਨੇ ਜਾਂ ਕੋਈ ਵੀ ਚੀਜ਼ ਨੇ ਜਿਹੜੀਆਂ ਸਾਡੇ ਆਉਣ ਵਾਲੇ ਤਿਉਹਾਰਾਂ ਦੇ ਵਿੱਚ ਜ਼ਿਆਦਾ ਵਰਤੋਂ ਦੇ ਵਿੱਚ ਆਉਣੀਆਂ ਉਹ ਸਾਰੀਆਂ ਚੀਜ਼ਾਂ ਨੂੰ ਬਹੁਤ ਹੀ ਹਾਈਜਨ ਕੰਡੀਸ਼ਨਸ ਦੇ ਵਿੱਚ ਬਣਾਓ ਤੇ ਬਣਾਉਣ ਵਾਲਿਆਂ ਦੀ ਵੀ ਪਰਸਨਲ ਹਾਈਜਨ ਨੂੰ ਇਨਸ਼ੋਰ ਕਰੋ ਇਹ ਸਾਰੀ ਮੋਰਲ ਡਿਊਟੀ ਜੋ ਹੈ ਇਹਨਾਂ ਦੇ ਓਨਰਸ ਨੇ ਜਿਹੜੀ ਦੇ ਇੰਸਟੀਟਿਊਸ਼ਨਸ ਤੇ ਉਹਨਾਂ ਦੀ ਬਣਦੀ ਹੈ ਔਰ ਜਿਹੜੇ ਵੀ ਲੋਕ ਗਲਤ ਤਰੀਕੇ ਨਾਲ ਗਲਤ ਪ੍ਰੈਕਟਿਸਿਸ ਦੇ ਨਾਲ ਚੀਜ਼ਾਂ ਬਣਾ ਰਹੇ ਨੇ ਜਾਂ ਕਰਨ ਦੀ ਕੋਸ਼ਿਸ਼ ਕਰ ਰਹੇ ਆ ਉਹ ਜਿਹੜਿਆ ਸਾਡੇ ਵਿਭਾਗ ਦੇ ਜਿਹੜੇ ਫੂਡ ਇਨਸਪੈਕਟਰ ਫੂਡ ਸੇਫਟੀ ਆਫਿਸਰਸ ਨੇ ਇਨਾਂ ਨੂੰ ਅਪਰੋਚ ਕਰਾਉਣ ਇਹਨਾਂ ਨੂੰ ਸੀਕ੍ਰਟ ਇਨਫੋਰਮੇਸ਼ਨਸ ਦੇਣ ਤੇ ਅਸੀਂ ਉਹਦੇ ਤੇ ਜਿਹੜਾ ਹੈ ਜੋ ਵੀ ਬਣ ਦੇ ਸਕਦੇ ਸਭ ਤੋਂ ਸਤਕਾਰਯੋਗ ਕਾਰਵਾਈ ਅਮਲ ਚਲਿਆ ਆ